Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਦਿਲੋਂ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੀ Sakhi ਲੈ ਕੇ ਆਏ ਹਾਂ ਜੋ ਸਿਰਫ ਸੁਣਨ ਵਾਲੀ ਨਹੀਂ, ਮਨ ਵਿੱਚ ਵਸਾਉਣ ਵਾਲੀ ਵੀ ਹੈ। ਆਓ ਭਗਤ ਕਬੀਰ ਜੀ ਦੀ ਅਸਲੀ ਭਗਤੀ ਤੇ ਨਿਮਰਤਾ ਦੀ ਇਹ ਪਵਿੱਤਰ Sakhi ਸੁਣੀਏ। ਨਿੰਦਕ ਨੂੰ ਤੋਹਫਾ। ਨਿੰਦਿਆ ਅਤੇ ਚੁਗਲੀ ਸਿੱਖ ਧਰਮ ਵਿੱਚ ਗੰਭੀਰ ਪਾਪ ਮੰਨੇ ਜਾਂਦੇ ਹਨ, ਜੋ ਮਨੁੱਖ ਦਾ ਆਤਮਿਕ ਉੱਨਤੀ ਵਿੱਚ ਵਿਘਨ ਪਾਉਂਦੇ ਹਨ। ਗੁਰਬਾਣੀ ਵਿੱਚ ਇਹਨਾਂ ਦੀ ਨਿੰਦਾ ਕੀਤੀ ਗਈ ਹੈ ਅਤੇ ਸਿੱਖਿਆ ਦਿੱਤੀ ਗਈ ਹੈ ਕਿ ਅਸੀਂ ਇਹਨਾਂ ਤੋਂ ਬਚੀਏ। ਕਬੀਰ ਸਾਹਿਬ ਜੀ ਬਹੁਤ ਹੀ ਪਵਿੱਤਰ ਭਗਤ ਸਨ। ਉਹ ਦਿਨ ਰਾਤ ਰੱਬ ਦਾ ਨਾਮ ਜਪਦੇ ਸਨ, ਸਾਧ ਸੰਗਤ ਕਰਦੇ ਸਨ ਅਤੇ ਸਾਰਿਆਂ ਨੂੰ ਸੱਚ ਦਾ ਰਾਹ ਦੱਸਦੇ ਸਨ। ਕਬੀਰ ਜੀ ਦੇ ਕੋਲ ਇੱਕ ਪੜੋਸੀ ਰਹਿੰਦਾ ਸੀ। ਉਸ ਨੂੰ ਕਬੀਰ ਜੀ ਨਾਲ ਕੋਈ ਦੁਸ਼ਮਣੀ ਤਾਂ ਨਹੀਂ ਸੀ, ਪਰ ਉਹ ਸਦਾ ਉਹਨਾਂ ਦੀ ਨਿੰਦਿਆ ਕਰਦਾ ਰਹਿੰਦਾ ਸੀ। ਜਦ ਕਦੇ ਕਬੀਰ ਜੀ ਮਜ਼ਦੂਰੀ ਕਰਨ ਜਾਂਦੇ ਤੇ ਉੱਥੋਂ ਘਰ ਵਾਪਸ ਆਉਂਦੇ, ਤਾਂ ਉਹ ਉਹਨਾਂ ਦੇ ਪਿੱਛੋਂ ਝੂਠੀਆਂ ਗੱਲਾਂ ਕਰਕੇ ਉਹਨਾਂ ਦੀ ਚੁਗਲੀ ਕਰਦਾ ਰਹਿੰਦਾ। ਇੱਕ ਦਿਨ ਕਿਸੇ ਨੇ ਕਬੀਰ ਜੀ ਨੂੰ ਆਖਿਆ, ਤੁਹਾਡਾ ਪੜੋਸੀ ਤੁਹਾਡੀ ਬੜੀ ਨਿੰਦਿਆ ਕਰਦਾ ਹੈ, ਤੁਸੀਂ ਉਸ ਨੂੰ ਕੁਝ ਕਹਿੰਦੇ ਕਿਉਂ ਨਹੀਂ? ਕਬੀਰ ਜੀ ਮੁਸਕਰਾ ਕੇ ਕਹਿੰਦੇ ਹਨ, ਉਹ ਮੇਰਾ ਸਭ ਤੋਂ ਵੱਡਾ ਮਿੱਤਰ ਹੈ। ਜੇ ਮੈਨੂੰ ਬੁਰਾ ਆਖ ਕੇ ਉਹ ਕਰਮ ਕਮਾ ਰਿਹਾ ਹੈ, ਤਾਂ ਮੇਰੇ ਲਈ ਇਹ ਕਿਹੜੀ ਨੁਕਸਾਨ ਵਾਲੀ ਗੱਲ ਹੈ? ਉਹ ਅਗਲੇ ਦਿਨ ਉਸ ਪੜੋਸੀ ਦੇ ਘਰ ਭੇਟਾ ਲੈ ਕੇ ਗਏ। ਪੜੋਸੀ ਹੈਰਾਨ ਹੋ ਗਿਆ, ਕਹਿੰਦਾ, ਕਬੀਰ ਜੀ, ਮੈਂ ਤਾਂ ਤੇਰੀ ਨਿੰਦਿਆ ਕਰਦਾ ਹਾਂ, ਤੂੰ ਮੈਨੂੰ ਤੋਹਫਾ ਦੇ ਰਿਹਾ ਏਂ। ਕਬੀਰ ਜੀ ਨੇ ਕਿਹਾ, ਤੂੰ ਤਾਂ ਮੇਰੇ ਪਾਪ ਆਪਣੇ ਉੱਤੇ ਲੈ ਰਿਹਾ ਹਾਂ, ਮੈਂ ਤੇਰਾ ਧੰਨਵਾਦੀ ਹਾਂ। ਮੈਨੂੰ ਆਪਣੇ ਅੰਦਰ ਝਾਤੀ ਮਾਰਨ ਦਾ ਮੌਕਾ ਮਿਲ ਰਿਹਾ ਹੈ ਤੇ ਮੈਨੂੰ ਤੂੰ ਸ਼ੀਸ਼ਾ ਵਿਖਾ ਰਿਹਾ ਹੈ।
ਇਸ ਸਾਖੀ ਤੋਂ ਸਾਨੂੰ ਸਿੱਖਣ ਵਾਲੀ ਗੱਲ ਇਹ ਮਿਲਦੀ ਹੈ ਕਿ ਨਿੰਦਕ ਸਾਡੀ ਆਤਮਾ ਨੂੰ ਮਜ਼ਬੂਤ ਬਣਾਉਂਦੇ ਹਨ। ਜੇ ਅਸੀਂ ਗੁਰੂ ਦੀ ਦੱਸੀ ਰਾਹ ਤੇ ਚੱਲ ਰਹੇ ਹਾਂ ਤਾਂ ਕਿਸੇ ਦੀ ਨਿੰਦਿਆ ਚੁਗਲੀ ਸਾਡਾ ਰਸਤਾ ਰੋਕ ਸਕਦੀ ਹੈ। ਸਾਨੂੰ ਨਿੰਦਕ ਉੱਪਰ ਗੁੱਸਾ ਨਹੀਂ, ਉਲਟ ਉਹਨਾਂ ਲਈ ਅਰਦਾਸ ਕਰਨੀ ਚਾਹੀਦੀ ਹੈ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਨਿੰਦਕ ਮੂਆ ਨਿੰਦਕ ਕੇ ਨਾਲ, ਨਿੰਦਕ ਕੇ ਮੁਖ ਕਾਲੇ ਕਾਲ। ਸੱਚ ਦੇ ਰਾਹ ਤੇ ਚੱਲਣ ਵਾਲਾ ਇਨਸਾਨ ਆਪਣੇ ਅੰਦਰ ਨਿਮਰਤਾ ਰੱਖਦਾ ਹੈ ਤੇ ਨਿੰਦਿਆ ਨੂੰ ਵੀ ਰੱਬ ਦੀ ਕਿਰਪਾ ਮੰਨਦਾ ਹੈ। ਇਹ ਸੀ ਅੱਜ ਦੀ ਸਾਖੀ, ਭਗਤ ਕਬੀਰ ਜੀ ਦੇ ਜੀਵਨ ਦੀ ਇੱਕ ਸੋਹਣੀ ਝਲਕ। ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਨਿੰਦਕ ਤੋਂ ਘਬਰਾਉਣ ਦੀ ਲੋੜ ਨਹੀਂ, ਉਹਨਾਂ ਦੀ ਬਦੌਲਤ ਹੀ ਅਸੀਂ ਆਪਣੇ ਮਨ ਨੂੰ ਸਮਝਾ ਸਕਦੇ ਹਾਂ। ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਸਾਡੇ Punjabi Jeevan ਚੈਨਲ ਨੂੰ Like, share ਤੇ comment ਕਰਨਾ ਨਾ ਭੁੱਲਣਾ। ਅਸੀਂ ਫੇਰ ਮਿਲਾਂਗੇ ਇੱਕ ਹੋਰ ਪਿਆਰੀ ਸਾਖੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।